ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਵਾਰ ਦੀ ਤਰ੍ਹਾਂ ਅੱਜ ਆਪਾਂ ਆਪ ਜੀ ਨੂੰ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ, ਜਿਸ ਦਾ ਨਾਮ ਕਿਲ੍ਹਾ ਸ੍ਰੀ anandgarhsahib ਹੈ। ਤੇ ਇਹ ਸ੍ਰੀ anandpursahib ਦੇ ਵਿੱਚ ਸਤਿਗੁਰਾਂ ਵੱਲੋਂ, ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਵੱਲੋਂ ਉਸਾਰਿਆ ਗਿਆ ਕਿਲ੍ਹਾ ਪੰਜ ਕਿਲ੍ਹਿਆਂ ਵਿੱਚੋਂ ਇੱਕ ਹੈ। ਤੇ ਆਓ ਆਪ ਜੀ ਨੂੰ ਅੱਜ ਇਸ ਦੇ ਦਰਸ਼ਨ ਕਰਾਉਂਦੇ ਹਾਂ। ਤੇ ਇਸ ਵਿੱਚ ਇੱਕ ਬਾਉਲੀ ਸਾਹਿਬ ਬਣਿਆ ਹੋਇਆ ਹੈ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੇਲੇ ਦਾ ਹੈ। ਤੇ ਅੱਜ ਵੀ ਇਸ ਬਾਉਲੀ ਸਾਹਿਬ ਦੇ ਵਿੱਚੋਂ ਬੜਾ ਹੀ ਪਵਿੱਤਰ ਜਲ, ਮਿੱਠਾ ਜਲ ਸੰਗਤਾਂ ਛਕਦੀਆਂ ਨੇ ਤੇ ਉਹ ਸਮੇਂ ਨੂੰ ਯਾਦ ਕਰਦੀਆਂ ਨੇ। ਕਿਸੇ ਸਮੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਇਸ ਬਾਉਲੀ ਸਾਹਿਬ ਦੇ ਵਿੱਚੋਂ ਜਲ ਛਕਿਆ ਕਰਦੇ ਸੀ। ਸਤਿਗੁਰਾਂ ਦੇ ਸਿੰਘ ਇਸ ਜਗ੍ਹਾ ਜਲ ਛਕਿਆ ਕਰਦੇ ਸੀਗੇ। ਤਾਂ ਦੇਖੋ, ਆਪ ਜੀ ਨੂੰ ਇਸ ਜਗ੍ਹਾ ਦੇ ਦਰਸ਼ਨ ਕਰਾਉਂਦੇ ਹਾਂ। ਜੋ ਵੀ ਸੰਗਤਾਂ ਅੱਜ ਤੱਕ ਇਸ ਜਗ੍ਹਾ ਦੇ ਦਰਸ਼ਨ ਨਹੀਂ ਕਰ ਸਕੀਆਂ, ਉਹ ਇਸ ਵੀਡੀਓ ਰਾਹੀਂ ਦਰਸ਼ਨ ਕਰਨ ਅਤੇ ਬੇਨਤੀ ਕਰਨ ਸਤਿਗੁਰਾਂ ਅੱਗੇ ਕਿ ਸਤਿਗੁਰੂ ਜੀ ਕਿਰਪਾ ਕਰਨ, ਉਹਨਾਂ ਨੂੰ ਵੀ ਇਸ ਅਸਥਾਨ ਦੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰਨ। ਆਪ ਜੀ ਕਿਸ ਕਿਸ ਜਗ੍ਹਾ ਤੋਂ, ਕਿਸ ਕਿਸ ਦੇਸ਼ ਦੇ ਵਿੱਚੋਂ ਇਹ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਸ ਦੇ ਨਾਲ ਸਾਡੀ ਹੌਸਲਾ ਅਫਜ਼ਾਈ ਵੱਧਦੀ ਹੈ ਅਤੇ ਆਪਾਂ ਆਪ ਜੀ ਨੂੰ ਹੋਰ ਵੀਡੀਓਜ਼ ਵੀ ਸਾਂਝੀਆਂ ਕਰ ਸਕੀਏ। ਤਾਂ ਆਓ ਆਪ ਜੀ ਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਇਸ ਦੇ ਅਖੀਰ ਤੱਕ ਲਿਜਾ ਕੇ ਬਹੁਤ ਹੀ ਡੂੰਘਾ ਇਹ ਬਾਉਲੀ ਸਾਹਿਬ ਹੈ ਤੇ ਇਸ ਦੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਨਾਲ ਦੀ ਨਾਲ ਆਪ ਜੀ ਨੂੰ ਇਸ ਕਿਲ੍ਹਾ ਸ੍ਰੀ anandgarhsahib ਦੀ ਜੋ ਇਤਿਹਾਸਕ ਜਾਣਕਾਰੀ ਹੈ, ਉਹ ਵੀ ਆਪ ਜੀ ਨੂੰ ਦੱਸਣ ਦਾ ਯਤਨ ਕਰਦੇ ਹਾਂ ਸੰਖੇਪ ਦੇ ਵਿੱਚ। ਇਹ ਕਿਲ੍ਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਵਿੱਚੋਂ ਇੱਕ ਹੈ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੰਮਤ 1746 ਸੰਨ 1689 ਤੋਂ 1705 ਈਸਵੀ ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਦੇ ਅੰਦਰ ਹੀ ਗੁਰੂ ਸਾਹਿਬ ਜੀ ਦੇ ਸਮੇਂ ਦਾ ਇਹ ਪੁਰਾਣਾ ਜਿਹੜਾ ਬਾਉਲੀ ਸਾਹਿਬ ਬਣਿਆ ਹੋਇਆ ਹੈ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਗੁਰੂ ਸਾਹਿਬ ਜੀ ਦੇ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ, ਮੁਗਲਾਂ ਫੌਜਾਂ ਅਤੇ ਪਹਾੜੀ ਰਾਜਿਆਂ ਵੱਲੋਂ ਹਮਲਾ ਨਾ ਕਰਨ ਦੀਆਂ ਕਸਮਾਂ ਖਾਣ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸਿੰਘਾਂ ਸਮੇਤ ਚਮਕੌਰ ਸਾਹਿਬ ਜੀ ਨੂੰ ਚਾਲੇ ਪਾਏ ਸੀਗੇ। ਤਾਂ ਆਪ ਜੀ ਇਸ ਜਗ੍ਹਾ ਦੇ ਦਰਸ਼ਨ ਕਰੋ। ਤਾਂ ਸਤਿਗੁਰੂ ਜੀ ਇਸ ਜਗ੍ਹਾ ਤੋਂ ਹੀ ਚਮਕੌਰ ਸਾਹਿਬ ਵੱਲ ਚਾਲੇ ਪਾ ਕੇ ਗਏ ਸੀ। ਆਪ ਜੀ ਨੂੰ ਅੱਗੇ ਇਸ ਵੀਡੀਓ ਦੇ ਵਿੱਚ ਜਿਹੜਾ ਦਰਸ਼ਨ ਕਰਾਵਾਂਗੇ ਉਸ ਕਿਲ੍ਹੇ ਦੇ, ਉਸ ਪੁਰਾਣੀ ਕੰਧ ਦੇ, ਜੋ ਅੱਜ ਵੀ ਉਸ ਸਮੇਂ ਦੀ ਯਾਦ ਕਰਵਾਉਂਦੀ ਹੈ। ਆਪ ਜੀ ਇਸ ਵੀਡੀਓ ਵਿੱਚ ਬਣੇ ਰਹੋ ਤੇ ਆਪ ਜੀ ਨੂੰ ਆਪਾਂ ਸਾਰੇ ਇਸ ਅਸਥਾਨ ਕਿਲ੍ਹਾ ਸ੍ਰੀ anandgarhsahib ਦੇ ਦਰਸ਼ਨ ਕਰਾਉਂਦੇ ਹਾਂ ਜੀ।
ਐਸੋ ਰਾਜ ਛੋੜਿਆ ਦੂਜਾ ਕੌਣ ਧਿਆਈਐ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਮਹਾਰਾਜਾ।
ਹੁਣ ਆਪਾਂ ਆਪ ਜੀ ਨੂੰ ਇਸ ਸਥਾਨ ਦੇ ਉੱਪਰ ਵੱਲ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਉਸ ਦੇ ਦਰਸ਼ਨ ਕਰਾਵਾਂਗੇ ਅਤੇ ਨਾਲ ਨਾਲ ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਨਿਹੰਗ ਸਿੰਘਾਂ ਦਾ ਇੱਕ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਪਿੱਛੇ ਬਣਾਇਆ ਜਾ ਰਿਹਾ ਹੈ, ਜਿਸ ਦੀ ਸੇਵਾ ਚੱਲ ਰਹੀ ਹੈ। ਅਤੇ ਇਹ ਉਹ ਕਿਲ੍ਹਾ ਹੈ ਜਿੱਥੇ ਸਤਿਗੁਰੂ ਜੀ ਠਹਿਰਦੇ ਸੀਗੇ, ਜਿੱਥੇ ਸਤਿਗੁਰਾਂ ਨੇ ਆਪਣਾ ਪੜਾਅ ਲਾਇਆ ਹੋਇਆ ਸੀਗਾ। ਇੱਥੇ ਹੀ ਸਤਿਗੁਰੂ ਇਸ ਕਿਲ੍ਹੇ ਦੇ ਵਿੱਚ ਰਹਿੰਦੇ ਤੇ ਪਹਾੜੀ ਰਾਜਿਆਂ ਦਾ ਇੱਥੋਂ ਹੀ ਮੁਕਾਬਲਾ ਮੁਗਲਾਂ ਦਾ ਕਰਦੇ ਸੀਗੇ। ਤੇ ਇਹ ਇੱਕ ਕਿਲ੍ਹਾ ਬਹੁਤ ਹੀ ਵਿਸ਼ਾਲ ਕਿਲ੍ਹਾ, ਤੇ ਦੇਖੋ ਇਹ ਕਿਲ੍ਹਾ ਬਹੁਤ ਹੀ ਵਧੀਆ ਜਿਹੜਾ ਬਣਿਆ ਤੇ ਹੁਣ ਇਸ ਦੇ ਥੋੜ੍ਹੀ ਜਿਹੀ ਦਿੱਖ ਜਿਹੜੀ ਹੈ ਸਮੇਂ ਦੇ ਅਨੁਸਾਰ ਚੇਂਜ ਕਰ ਦਿੱਤੀ ਗਈ ਹੈ ਕਾਰ ਸੇਵਾ ਵੱਲੋਂ, ਪਰ ਥੋੜ੍ਹਾ ਬਹੁਤ ਅਜੇ ਵੀ ਜਿਹੜੀਆਂ ਪੁਰਾਣੀਆਂ ਇੱਟਾਂ ਨੇ ਉਹ ਉਸੇ ਤਰ੍ਹਾਂ ਸਾਂਭ ਕੇ ਰੱਖੀਆਂ ਹੋਈਆਂ ਨੇ ਉਸ ਦਰਸ਼ਨ ਕਰਨ ਦੇ ਲਈ ਜੋ ਪੁਰਾਤਨ ਇੱਟਾਂ ਇੱਥੇ ਮੌਜੂਦ ਸੀ। ਸੋ ਆਓ ਆਪ ਜੀ ਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਜਾਂਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ। ਉਸ ਤੋਂ ਬਾਅਦ ਆਪ ਜੀ ਨੂੰ ਕਿਲ੍ਹੇ ਦੇ ਅੰਦਰ ਲੈ ਕੇ ਜਾਵਾਂਗੇ ਅਤੇ ਉਸ ਜੋ ਪੁਰਾਣੀ ਕੰਧ ਹੈ ਉਸ ਦੇ ਦਰਸ਼ਨ ਕਰਾਵਾਂਗੇ।
ਐਸੋ ਰਾਜ ਛੋੜਿਆ ਦੂਜਾ ਕੌਣ ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਇਐ। ਰਾਜਨ ਕੇ ਰਾਜਾ।
ਦਰਸ਼ਨ ਕਰਨ ਤੋਂ ਬਾਅਦ ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਜਿਹੜਾ khalsa ਵਿਰਾਸਤ, ਜਿਹੜਾ ਬਿਲਕੁਲ ਸਾਹਮਣੇ ਹੈ, ਜਿੱਥੇ ਇੱਕ ਮਿਊਜ਼ੀਅਮ ਹੈ ਇਸ ਦੇ ਵਿੱਚ। ਤਾਂ ਇਹ ਵੀ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਦੇਖ ਕੇ ਜ਼ਰੂਰ ਜਾਂਦੀਆਂ ਨੇ। ਇਹ ਕਿਲ੍ਹਾ ਤੁਸੀਂ ਬਾਹਰੋਂ ਦੇਖੋ ਕਿੱਦਾਂ ਇਸ 'ਤੇ ਮੋਰਚਾਬੰਦੀ ਕੀਤੀ ਹੋਈ ਸੀ। ਤੇ ਇਸ anandpursahib ਦੇ ਏਰੀਏ ਦੇ ਵਿੱਚ ਹੋਰ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬ ਨੇ। ਤੇ ਅਗਰ ਕਿਸੇ ਨੂੰ ਪਤਾ ਹੋਵੇ ਕਿ ਕਿੰਨੇ ਟੋਟਲ ਸਥਾਨ ਇੱਥੇ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿੰਨਾ ਹੋ ਸਕਿਆ ਆਪ ਜੀ ਨੂੰ ਇਸ ਜਗ੍ਹਾ ਦਾ ਦਿਖਾ ਰਹੇ ਹਾਂ ਕਿ ਕਿੰਨੇ ਸਥਾਨ ਇੱਥੇ ਆਪ ਜੀ ਜਿੱਦਾਂ ਦੇਖ ਰਹੇ ਹੋ, ਬਹੁਤ ਸਾਰੇ ਗੁਰਦੁਆਰਾ ਸਾਹਿਬ anandpursahib ਦੇ ਵਿੱਚ ਨੇ। ਇਹ ਜਿਹੜਾ ਗੁਰਦੁਆਰਾ ਸਾਹਿਬ ਇਹ ਨਿਹੰਗ ਸਿੰਘਾਂ ਦਾ ਗੁਰਦੁਆਰਾ ਸਾਹਿਬ ਹੈ ਪਿਛਲੇ ਪਾਸੇ। ਤਾਂ ਬਹੁਤ ਸਮਾਂ ਨਾ ਲੈਂਦੇ ਹੋਏ ਆਪ ਜੀ ਨੂੰ ਕਿਲ੍ਹੇ ਦੇ ਅੰਦਰ ਲੈ ਕੇ ਚੱਲਦੇ ਹਾਂ। ਇਹ ਦੇਖੋ ਜੀ, ਇਹ ਜਿਹੜਾ ਕਿਲ੍ਹਾ ਇਹ ਅੰਦਰੋਂ ਹੈ। ਜਦੋਂ ਆਪਾਂ ਕਿਲ੍ਹੇ ਦੇ ਅੰਦਰ ਆਉਂਦੇ ਹਾਂ ਤੇ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਹੋਏ ਨੇ। ਦੇਖੋ ਜੀ, ਇਹ ਕਿਲ੍ਹੇ ਦੇ ਅੰਦਰ ਦੀ ਬਣਾਵਟ ਹੈ। ਇੱਕ ਗੜ੍ਹੀ ਨੁਮਾ ਜਿਹੜਾ ਇਹ ਕਿਲ੍ਹਾ ਬਹੁਤ ਹੀ ਉੱਚਾ ਬਣਾਇਆ ਹੋਇਆ ਹੈ ਤੇ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਿਹੜੇ ਪਾਠ ਰੋਲ ਚੱਲ ਰਹੇ ਨੇ। ਤੇ ਇਹ ਉਹ ਕੰਧ ਹੈ ਉਸ ਸਮੇਂ ਦੀ ਜਿਹੜੀ ਸ਼ੀਸ਼ਿਆਂ ਦੇ ਵਿੱਚ ਮੜ੍ਹੀ ਹੋਈ ਹੈ। ਦੇਖੋ, ਸਤਿਗੁਰਾਂ ਦੇ ਸਮੇਂ ਦੀਆਂ ਉਹ ਇੱਟਾਂ ਨੇ ਤੇ ਸਤਿਗੁਰਾਂ ਨੇ ਕਿਸੇ ਸਮੇਂ ਇੱਥੇ ਪੜਾਅ ਲਾਇਆ ਸੀਗਾ ਇਸ ਜਗ੍ਹਾ। ਵੀਡੀਓ ਨੂੰ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਲਾਈਕ ਤੇ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਜੀ।